ਹਾਂਜੀ ਯਾਰ, ਕੀ ਹਾਲ ਚਾਲ ਹਰ ਦੋਸਤਾਂ ਮਿੱਤਰਾਂ, ਉਮੀਦ ਕਰਦੇ ਠੀਕ ਠਾਕ ਤੁਹਾਡੇ ਆਉਣ ਦੇ ਸੈੱਟ ਵੈਟ ਹੋਣਗੇ। ਤੇ ਲਓ ਵੀ ਮਿੱਤਰੋ, ਮੌਸਮ ਅੱਜ ਰਾਤ ਦਾ ਪਈ ਜਾਂਦਾ ਸੀ ਮੀਂਹ, ਹੁਣ ਥੋੜਾ ਜਿਹਾ ਸਾਫ਼ ਹੋਇਆ ਹਵਾ ਚੱਲਣ ਲੱਗੀ ਕਰਕੇ। ਤੇ ਹਵਾ ਚੱਲਦੀ ਮਾੜੀ ਦਿਖਾ ਦੀ ਇੱਧਰ, ਉਹ ਝੰਡੇ ਝੁੰਡੇ ਹਿਲਦੇ, ਉਹ ਦੇਖ ਲਓ ਬਾਈ। ਠੀਕ ਆ, ਤੇ ਮੀਂਹ ਨੇ ਵਾਹਵਾ ਹੀ ਕੰਮ ਖਰਾਬ ਕਰਤਾ। ਨੂੰਨੇ ਦੇ ਦੇਖੋ ਬਾਈ kabootar ਆ ਲਓ ਖੁੱਡੇ।
ਖੁੱਡੇ ਦੇਖੋ ਪਹਿਲਾਂ ਭੱਜੇ।
ਠੀਕ ਆ, ਠੀਕ ਆ, ਬਚ ਗਏ ਪਹਿਲਾਂ।
ਠੀਕ ਹੈ, ਠੀਕ ਹੈ, ਬਸ ਸਾਫ ਹੀ ਕਰਨ ਵਾਲੇ ਆ।
ਹੂੰ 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 ਤੇ ਬਈ ਪੱਠੇ ਅੱਜ ਫਿਰ ਕਿਸੇ ਨੇ ਨਹੀਂ, ਮਹੱਲੇ 'ਚ ਕਿਸੇ ਨੇ ਵੀ ਨਹੀਂ ਛੱਡੇ kabootar ਅੱਜ। ਆਹ ਫਿਰਦਾ ਇੱਕ, ਪਤਾ ਨਹੀਂ ਕਿਹਦਾ ਆ, ਕਰੀ ਜੂ ਮਾੜਾ ਜਿਹਾ।
ਹੋ ਜਾਂਦਾ।
ਉਹ ਰਿਹਾ, ਉਹ ਮੁੜ ਪਿਆ, ਆ ਰਿਹਾ ਉਂਗਲ ਦੀ ਸਿੱਧੇ ਇੱਧਰ ਆ ਦੇ ਹੁੰਦਾ ਸਰੀ ਤੇ ਆ ਜਾਂਦਾ।
ਹਾਂ ਵੀ ਦੇਖ ਗਿਆ।
ਇਹੀ ਆ ਬਈ ਇੱਕ, ਕਿਸੇ ਨੇ ਨਹੀਂ ਛੱਡੇ ਵੀ ਵਾਰਾ ਹੋਊਗਾ ਕੋਈ ਜਾਂ ਕਿਸੇ ਦਾ ਨਿਕਲਿਆ ਨਿਕਲਿਆ ਵਾ ਹਨਾ, ਉਹ ਹੋਊਗਾ।
ਕੱਲ
ਮੈਨੂੰ ਤਾਂ ਆ ਦੇ ਆ ਗਿਆ ਆਪਣਾ, ਤੇਰਾ ਤਾਂ ਨਹੀਂ ਕੋਈ।
ਨਹੀਂ ਨਹੀਂ,
ਬੱਚੇ ਤਾਂ ਬੱਚੇ ਆਪਣੇ ਦੋ ਆ, ਪਰ ਦੋਨਾਂ ਚੋਂ ਇਹ ਹੋ ਹੈ ਨਹੀਂ ਆਪਣੇ। ਤੇ ਬੱਚੇ ਜਨੂਨੇ ਨੇ ਬਈ ਨਹੀਂ ਛੱਡੇ। ਇੱਕ ਤਾਂ ਬੈਠਾ ਉਹ ਗੁਲਾਬੀ ਪੂਛ ਦਾ, ਇੱਕ ਉਹਦੇ ਨਾਲ ਸਾਦੇ ਵਾਲਾ।
ਨਾ ਫੜ ਫੜ ਦਿਖਾਈਏ ਆਪਾਂ, ਚੈੱਕ ਕਰੀਏ ਕਿੰਨੇ ਵੀ ਕਲੀ ਕੁਲੀ ਦੇ ਆ।
ਹਾਂ, ਆਵੇ ਤਾਂ ਵੀ ਬੈਠੇ, ਇੱਕ ਆ ਬੈਠਾ ਲਾਲ ਚੀਨਾ ਜਿਹਾ ਤੇ ਇੱਕ ਉਹ ਕਾਲਾ ਰੋਜਾ ਚੀਨਾ ਜਿਹਾ ਬੈਠਾ।
ਜੋਰ ਪੱਟਾ ਦੇ ਪੱਟਾ ਤੇ ਉਹਨੇ ਖਾਦੇ ਨੇ ਦੇ ਵਿਸਿਆ ਉਹ ਦੁੱਧ ਮੱਖਣੇ ਦੇ ਉੱਤੇ ਖਾਂਦੇ ਰਹਿ ਗਿਆ ਮੈਂ ਨਾ ਵੀਰੇ ਬੱਕੀਆਂ ਨੇ ਪੂਰੀਆਂ।
ਹਾਂ, ਸਾਦੇ ਵਾਲਾ। ਇਹਦਾ ਕੀ ਰਿਜ਼ਲਟ ਆ? ਉੜਦੇ ਕਿੰਨੇ ਕੁ ਵਜੇ ਤੱਕ?
ਰਿਜ਼ਲਟ ਮੈਂ ਕਹਿੰਦਾ ਯਾਰ, ਇਹ ਤੈਨੂੰ ਦੱਸਿਆ ਇਹ ਨਾਲ ਦਾ ਪੁੱਤ ਛੱਡਿਆ ਹੀ ਰਾਮੂ ਵਾਲੇ ਵਲੌਗ 'ਚ ਦੇਖਿਆ ਹੀ ਹੋਊਗਾ।
ਠੀਕ, ਇੱਥੇ ਪਾਈ ਚੱਲ ਲੈ, ਸਾਰੇ ਦਿਖਾ ਦੇ। ਲੈ ਕਾਲੇ ਰੋਜੇ ਹੁਣੀ ਸਾਰੇ ਫੜ ਫੜ ਕੇ ਇੱਥੇ ਪਹਿਲਾਂ ਜਾਲ ਚ ਪਲ ਗਏ ਬਈ, ਇੱਥੋਂ ਹੀ ਤੁਹਾਨੂੰ ਫੜ ਫੜ ਕੇ ਚੈੱਕ ਕਰਾ ਦਿੰਨੇ ਸਾਰੇ। ਲਓ ਜੀ, ਆਹੀ ਰਹਿ ਗਏ ਬਾਈ ਅੰਦਰ ਤੇ ਬਾਕੀ ਸਾਰੇ ਬੱਚੇ ਕੱਢ ਲਏ ਬਾਹਰ। ਹੁਣ ਤੁਹਾਨੂੰ ਉਹਨਾਂ ਦੱਸੂਗਾ ਰਿਜ਼ਲਟ ਇਹਨਾਂ ਦਾ ਕੀ ਆ, ਕਿਵੇਂ ਉੜਦੇ ਆ ਕਿਵੇਂ ਨਹੀਂ। ਹਾਂਜੀ,
ਹਾਂਜੀ ਦੱਸੋ।
ਦਿਖਾਓ, ਕੱਲਾ ਕੱਲਾ ਬੱਚਾ ਚੈੱਕ ਕਰਾਓ।
ਮੈਂ ਪਹਿਲਾਂ ਆਪਾਂ ਕਰੋ ਚੱਕ ਲਾਲ ਚੀਨੀ ਆਪਣਾ ਖੱਟੀਆਂ ਦਾ।
ਲਾਲ ਚੀਨਾ, ਠੀਕ ਹੈ ਜੀ। ਖੱਟੀਆਂ ਅੱਖਾਂ, ਓਕੇ ਜੀ। ਹੁਣ ਦੇਖੀ ਖੰਭ ਕਿੱਧਰ ਅੜ ਗਿਆ ਸੀ।
ਇਹ ਕਿੰਨਵੀਂ ਕਲੀ ਦਾ ਹੈਗਾ? 2 2 4 ਤੀਜੀ ਦਾ ਸ਼ਾਇਦ।
3 7 3 ਦਿਨ ਦਾ, ਹਾਂ।
ਤਾਂ ਇਹਨੂੰ ਡਾਇਆ ਕਰਾਂਗੇ ਫਿਰ, ਠੀਕ ਆ।
ਓਕੇ,
ਤੇ ਇਹ ਹੈਗਾ ਆਪਣੀ ਗੋਲੀ ਦਾ।
ਠੀਕ ਹੈ ਜੀ।
ਲਾਲ ਚੀਨਾ kabootar ਲੱਗੇ ਡੱਕਿਆਂ ਵਾਲਾ, ਉਹ ਮਰ ਗਿਆ ਸੀਗਾ।
ਆ ਲਓ, ਆ ਲਓ ਬਾਈ, ਨਾਲ ਦੀ ਨਾਲ ਤੁਹਾਨੂੰ ਆਪਾਂ ਜੋੜੇ ਵੀ ਦਿਖਾ ਦਿੰਨੇ। ਇਹ
ਇੱਕ ਮਿੰਟ, ਤੁਹਾਨੂੰ ਇਹਦੀ ਮਾਂ ਦਿਖਾਉਣਾ।
ਆ ਦਿਖਾਊ ਹੁਣ ਨਾ ਤੁਹਾਨੂੰ ਮਾਂ ਦੀ। ਚਲ ਇੱਧਰ
ਆਹ ਦੇਖੋ ਮਾਂ ਪੁੱਤ।
ਬਈ, ਇਹਦਾ ਬੱਚਾ ਇਹ ਆਹ ਗੋਲੀ ਦਾ ਬੱਚਾ। ਗੋਲੀ ਵੀ ਤੁਹਾਨੂੰ ਚੈੱਕ ਕਰਾ ਦੇਣੇ, ਵੈਸੇ ਪਹਿਲਾਂ ਵੀ ਦਿਖਾਈ ਆ। ਚਿੱਟੀਆਂ ਅੱਖਾਂ ਦੀ, ਠੀਕ ਆ ਬਾਈ। ਤੇ ਇਹੋ ਜੀ ਆ ਇਹ।
ਇਹਦੇ ਨਾਲ ਪਹਿਲਾਂ ਹੋਰ kabootar ਲੱਗੇ ਲਾਲ ਚੀਨਾ ਡੱਕੇ ਵਾਲਾ, ਉਹ ਮਰ ਗਿਆ ਸੀਗਾ ਉਹਦੇ ਨਾਲ।
ਓਕੇ, ਆਹ ਇਹਦਾ ਪੁੱਤ, ਠੀਕ ਆ।
ਇਹ ਉਹਦਾ ਲਾਲ ਚੀਨਾ ਬਹੁਤ ਉੜਦਾ ਏ।
ਤੇ ਪਿਓ ਇਹਦਾ ਬਲੈਕ ਹੀ ਆ ਕਿ ਦੂਜਾ ਉਹ ਪਿੰਡ ਵਾਲਾ?
ਹੈਂ ਇਹਦਾ ਪਿਓ ਨਹੀਂ ਮਰ ਗਿਆ ਲਾਲ ਚੀਨਾ ਡੱਕਿਆਂ ਵਾਲਾ, ਵੱਡਾ kabootar ਜਿਹੜਾ ਸੀ ਉਹ ਸੀ।
ਅੱਛਾ, ਮਰ ਗਿਆ। ਠੀਕ ਹੈ ਜੀ, ਠੀਕ ਹੈ, ਠੀਕ, ਓਕੇ।
ਚਾਹ ਬਣਾ ਲਓ।
ਤੇ ਲਓ ਬਈ, ਅਗਲਾ ਜਾਨਵਰ ਚੈੱਕ ਕਰਾਉਣੇ। ਆਹ ਬੱਚਾ, ਇਹ ਵੀ ਗੋਲੀ ਦਾ ਹੀ ਆ।
ਇਹ ਵੀ ਉਹਦਾ ਹੀ ਹੈ ਗੋਲੀ ਦਾ।
ਇਹ ਗੋਲੀ ਦਾ, ਪਰ ਇਹ ਹੋਰ kabootar ਆ, ਠੀਕ ਹੈ। ਇਹਦਾ ਭਾਈ ਸੀਗਾ ਇੱਕ ਬਾਈ ਕਾਲਾ ਚੀਨਾ ਹੈ ਥੋੜਾ ਜਿਹਾ, ਤੇ ਉਹ ਚੱਲ ਬਸਿਆ।
ਇਹ ਹੋਰ kabootar ਆ।
ਕੀ ਗੱਲ ਹੋ ਗਈ ਉਹਨੂੰ?
ਕੀ ਉਹ ਢਿੱਲਾ ਹੋ ਗਈ, ਉਹ ਘੱਟ ਕਮਜ਼ੋਰਾ ਪਲਿਆ ਸੀ।
ਓਕੇ ਜੀ।
ਹਾਂ ਹਾਂ ਹੈ,
ਉਹ ਨਿੱਕਾ ਸੀ ਇਹਦੇ ਨਾਲ ਕਿ ਇਹ ਵੱਡਾ? ਉਹ ਵੱਡਾ ਸੀ ਕਿ ਇਹ ਵੱਡਾ?
ਇਹ ਵੱਡਾ ਸੀ ਉਹਦੇ ਨਾਲ। ਇਹ ਉੜਦਾ ਪਰੇ ਲੱਤ ਗੁਣਾ ਕਰਦਾ, ਬੋਰਡ ਤੇ ਬਹਿੰਦਾ ਵਾ।
ਉਹ ਛੋਟਾ ਸੀ। ਇਹ ਬਈ ਪੁੱਠਾ ਥੋੜਾ ਜਿਹਾ ਗਿੱਜਾ ਵਾ, ਇੱਥੇ ਬਹਿੰਦਾ ਯਾਰ।
ਹਾਂ, ਆਪਾਂ ਵੀ ਝੂਠ,
ਚੱਲ ਕੋਈ ਚੱਕਰ ਨਹੀਂ, ਜਿਵੇਂ ਵੀ ਆ ਇਹਨੂੰ ਬਾਹਲੀ ਗੱਲ ਆ, ਜੇ ਤਾਂ ਸੀਜ਼ਨ ਵੇਲੇ ਜਦੋਂ ਕੱਢਾਂਗੇ ਹਨਾ, ਬਾਜ਼ੀਆਂ ਛੱਡਣ ਵੇਲੇ ਜਦੋਂ kabootar ਬਾਹਰ ਕੱਢ ਲੈਂਦੇ ਆ, ਜੇ ਤਾਂ ਉਦੋਂ ਵੀ ਐਂ ਖਰਾਬ ਕਰਦਾ ਫਿਰ ਇਹਨੂੰ ਚੁਕਾ ਦਾਂਗੇ, ਤੇ ਨਹੀਂ ਜੇ ਹਟ ਗਿਆ ਤਾਂ ਆਪਦੇ ਆਪ ਚਲੋ ਕੋਈ ਚੱਕਰ ਨਹੀਂ।
ਹਾਂ ਵੇਖ ਲੱਗਾ ਤੇ ਮੇਰੀ ਗਲਤੀ ਨਾਲ ਆਪਾਂ ਝੂਠ ਨਹੀਂ ਮਾਰਦੇ ਨਾ, ਆਪਾਂ ਸਾਰਿਆਂ ਨੂੰ ਸੱਚ ਦੱਸੀਦਾ ਕਿ ਬਈ ਜਿਹੜਾ ਜਿੱਥੇ ਬਹਿੰਦਾ ਵਾ, ਆਪਾਂ ਵੀ ਫੜਾ ਨਹੀਂ ਮਾਰਦੇ, ਐਂ ਉੜਦਾ ਊਂ ਉੜਦਾ, ਜਾਂ ਜਿਨ੍ਹਾਂ ਦੇ ਆਪਾਂ ਉੜਦੇ ਆ ਤੁਹਾਨੂੰ ਦੱਸਾਂਗੇ।
ਹਾਂ ਬਹਿੰਦਾ ਹੁਣ ਐਵੇਂ ਕਹੀ ਚੱਲ ਗਿਆ ਵੀ ਦਿਹਾੜੀ ਦਿਖਾਵਾਂਗੇ, ਦਿਖਾਵਾਂਗੇ ਵੀ ਜਿਹੜੇ ਉੜਦੇ ਆ ਉੜਦੇ, ਜਿਹੜੇ ਨਹੀਂ ਉੜਦੇ ਨਹੀਂ ਉੜਦੇ।
ਹਾਂ, ਹੁਣ ਆਹ ਡੰਡੇ ਵਾਲਾ ਉੜਦਾ ਵਾ। ਹਾਂ ਬਈ, ਇਹਨੇ ਇੱਕ ਦੋ ਵਾਰੀ ਬੋਰਡ ਤੇ ਪੈਰ ਲਾਈ ਛੋਟੇ ਹੁੰਦੇ ਨੇ, ਮੁੜ ਕੇ ਜਮਾਂ ਨਹੀਂ ਬਹਿੰਦਾ।
ਤੇ ਇੱਕ ਬਈ ਟੂਸਿਆਂ ਵਾਲਾ ਇੱਥੇ ਨਾ ਬਹਿੰਦਾ ਹੁੰਦਾ ਸੀਗਾ, ਤੇ ਉਹ ਪਤਾ ਹੀ ਨਹੀਂ ਕਿੱਧਰ ਲੰਘ ਗਿਆ।
ਉਹ ਪਤਾ ਨਹੀਂ ਕਿੱਦਾਂ ਲੰਘ ਗਿਆ। ਆਹ ਵੇਖੋ, ਆਹ ਕਿਹੜੀ ਕਲੀ ਦਾ ਦੋ ਦੇ ਮੇਰੇ ਖਿਆਲ ਚ ਇਹਦੇ ਪੰਜ ਰਹਿ ਗਈਆਂ।
ਹਾਂ ਪੰਜਵੀਂ ਦਾ।
ਹਾਂ, ਤੇ ਇਹ ਵੀ ਬਹੁਤ ਵਧੀਆ ਉੜਦਾ, ਚਿੱਟੀਆਂ ਅੱਖਾਂ ਦਾ ਬਰੀਕੀ।
ਇਹ ਬਈ ਅੱਖਾਂ ਥੋੜੀ ਲਾਲੀ ਜਿਹਦੀਆਂ ਅੱਖਾਂ ਆ, ਦੇਖ ਲਓ ਇਧਰ ਇਹੋ ਜਿਹੀ ਅੱਖ ਦੀ।
ਤੇ ਇਹ ਵੀ ਬਹੁਤ ਵਧੀਆ ਉੜਦਾ ਵਾ। ਇਹ ਵੀ ਇੱਕ ਦੋ ਵਾਰੀ ਇਹਨੇ ਵੀ ਬੋਰਡ ਤੇ ਪੈਰ ਲਾਈ ਸੀ, ਜਦੋਂ ਨਵਾਂ ਨਵਾਂ ਗਿਰਿਆ ਸੀ ਉਦੋਂ, ਉਹ ਤੋਂ ਪਹਿਲਾਂ ਮੁੜ ਕੇ ਨਹੀਂ ਇਹਨੇ ਲਾਏ ਸੀ।
ਹੂੰ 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 ਓਕੇ। ਇਹਦੇ ਮਾਂ ਪਿਓ ਦਾ ਰਿਜ਼ਲਟ?
ਇਹਦੇ ਮਾਂ ਪਿਓ ਰਿਜ਼ਲਟ ਤੁਹਾਨੂੰ ਪਤਾ ਹੀ ਆ।
ਓਕੇ ਜੀ,
ਇਹਦਾ ਪਿਓ ਵੀ ਆਪਣਾ ਉੱਡਿਆ ਵਾ, ਬੱਚਾ ਹੁੰਦਾ ਹੁਣ ਉਹ ਆਪਾਂ ਬਾਜੀ ਛੱਡਾਂਗੇ।
ਠੀਕ ਹੈ ਜੀ। ਓਕੇ, ਇਹਦਾ ਪਿਓ ਬਈ ਮੋਟਾ ਜਿਹਾ ਇੱਥੇ ਆਵੇ, ਤੁਹਾਨੂੰ ਦਿਖਾ ਦਿੰਦਾ ਮੈਂ। ਇਹ
ਉਹ ਬੈਠਾ ਇੱਟ ਤੇ।
ਅੱਛਾ ਆ ਰਿਹਾ, ਇਹ ਵੀ ਮੈਲੀ ਜੀ ਅੱਖ ਦਾ, ਖੱਟੀਆਂ ਦਾ ਬਰਾ ਦੇ ਆ ਨਹੀਂ ਬੈਠਾ, ਠੀਕ ਆ। ਇਹ ਉਹਦਾ ਪਿਓ ਬੱਚੇ ਦਾ ਐਦਾਂ ਦੇ ਆ। ਹੁਣ ਤੁਹਾਨੂੰ ਦੂਜੇ ਵੀ ਦਿਖਾਊਗਾ। ਆ ਬਈ ਚੀਨਾ ਵਾ, ਚੀਨਾ ਵੀ ਕਹਿ ਸਕਦੇ ਇਹਨੂੰ ਤੇ ਕੋਲ ਜੀ ਵੀ ਕਹਿ ਸਕਦੇ ਆ।
ਇਹ ਵੀ ਬਹੁਤ ਵਧੀਆ ਉੜਦਾ ਆਪਣੇ ਕੋਲ
ਤੇ ਇਹਨੂੰ ਬਈ ਦੂਜਾ ਇਹਨੂੰ ਅਸੀਂ ਕੀ ਕਹਿੰਦੇ ਹੁੰਦੇ ਆ?
ਕਟਾਰ।
ਕਟਾਰ, ਠੀਕ ਹੈ। ਆਹ ਦੇਖ ਲਓ ਇੱਧਰ। ਓਕੇ ਬਈ
ਇਹ ਵੀ ਬਹੁਤ ਵਧੀਆ ਉੜਦਾ, 11-12 ਵਜੇ ਤੱਕ ਉੜਦਾ ਹੈ।
ਉੜਦਾ ਇਹਨਾਂ ਦੇ ਨਾਲ ਹੀ ਸਾਰਿਆਂ ਦੇ।
ਇਹਦਾ ਭਾਈ ਸੀਗਾ ਟੂਸਿਆਂ ਵਾਲਾ, ਇਹਨਾਂ ਨਾਲ ਹੀ ਨਾਲ ਹੀ।
ਓਕੇ ਜੀ। ਤੇ ਇਹ ਕਹਿੰਦੇ ਵੀ ਕਲੀ ਦਾ ਹੋ ਗਿਆ
ਇਹਦੇ ਵੀ 4 5 5 ਰਹਿ ਗਏ, ਇਹ ਤਾਂ ਡਾਲੀ ਹੋਰ ਕਿਉਂ ਲੱਗਦੀ ਆ।
ਪੰਜ ਪੰਜ। ਨਹੀਂ ਨਹੀਂ, ਡੱਕਰ ਡੱਕਰ ਆਪਣੇ ਵਾਲੇ ਤੈਨੂੰ ਪਤਾ ਹੀ ਉਧਰ ਵੇਖ ਲੈ ਇੱਕ ਰਹਿੰਦੀ ਆ ਤੇ ਲੱਤ ਕਢਾਈ ਤੁਰੇ ਹੁੰਦੇ ਆ।
ਆਹੋ ਹਾਂ, ਕਰੋ ਚੈੱਕ। ਇਹਦੀ ਮਾਂ ਤੁਹਾਨੂੰ ਮੈਂ ਦਿਖਾਉਂਦਾ, ਇਹਦਾ ਪਿਓ ਵੀ ਦਿਖਾਉਂਗਾ, ਪਹਿਲਾਂ ਆਪਾਂ ਉਹ ਚੈੱਕ ਕਰਾ ਦਈਏ।
ਹਾਂ ਨਹੀਂ ਨਹੀਂ ਦਿਖਾਈ ਦੇ।
ਦਿਖਾਈ ਦੇਗੇ ਲੈ ਫਿਰ ਕਰਦੇ ਇਧਰ ਕੈਮਰੇ ਦੀ ਮਾਂ ਦੇ ਤਾਂ ਬੱਚੇ ਕਿਤੇ ਹੋਰ kabootar ਨਾ ਮਿਲੀਏ।
ਹਾਂ ਹਾਂ ਬਈ ਆ ਰਹੀ ਇਹਦੀ ਮਾਂ ਖੱਟੀਆਂ ਦੀ ਹੈ, ਠੀਕ ਹੈ। ਇਹ ਹੁਣ ਹੋਰ ਕਬੂਤਰਾਂ ਲੱਗੇ ਨੇ, ਬੱਚੇ ਕਢਾਏ ਵੇ ਆ।
ਪਿਓ ਇਹਦਾ ਹੋਰ ਹੈ ਚੀਨਾ।
ਤੇ ਬਾਕੀ ਤੁਹਾਨੂੰ ਕਿਹੜਾ ਆਹ?
ਹਾਂ, ਚੀਨਾ ਕਾਲਾ ਜਿਹਨੇ ਥੱਲੇ ਉਹ ਬੈਠਾ ਕੱਟ ਕੇ
ਅੱਛਾ ਬਾਈ ਹੋ ਰਿਹਾ ਆਹ ਵਾਲਾ ਚੀਨਾ ਇਹ ਆ, ਠੀਕ ਆ।
ਬੱਚੇ ਦੀ।
ਹਾਂਜੀ, ਇਹਦਾ ਕੀ ਰਿਜ਼ਲਟ ਆ?
ਇਹਦਾ ਰਿਜ਼ਲਟ ਇਹਦਾ ਭਰਾ ਰਾਮੂ ਨੇ ਛੱਡਿਆ ਸੀਗਾ, ਨੇਰੀ ਨੂੰ ਚੱਕ ਕੇ ਨਾਲ ਦੇ ਪਿੰਡ ਬਾਰੇ ਜਿਹੜਾ ਬੈਠਾ ਨਹੀਂ ਸੀਗਾ।
ਹਾਂਜੀ, ਜਿਹੜਾ ਬਾਈ ਛਤਰੀ ਤੇ ਆਪਾਂ ਚੜਾ ਲਿਆ ਸੀ ਬੱਚਾ, ਹਾਂ ਦੂਜਾ ਬੈਠਾ ਨਹੀਂ ਸੀਗਾ, ਉਹ ਇਹਦਾ ਸਗਾ ਭਾਈ ਸੀਗਾ।
ਹਾਂ, ਉਹਦਾ ਇਹਦਾ ਸਕਾ ਭਾਈ ਸੀ।
ਹਾਂਜੀ,
ਇਹਦਾ ਤੁਹਾਨੂੰ ਮੈਂ ਪਿਓ ਦਿਖਾਉਣਾ ਵਾ, ਮਾਂ ਤੇ ਦੀ ਆਪਾਂ ਰੱਜਤ ਲੈ ਕੇ ਉਹਨੂੰ ਮੋੜਤੀ।
ਮੂਰਤੀ ਰਜਤ ਬਾਈ ਉਹੀ ਜਿਹਨੂੰ ਆਪਾਂ ਉੱਥੇ ਗੱਡੇ ਨਹੀਂ ਬਾਜੀ ਤੇ ਲੈ ਕੇ ਗਏ ਸੀ ਮੁੰਡਾ, ਉਹ ਵਾਲਾ, ਠੀਕ ਆ। ਉਹਦੇ ਕੋਲੇ ਆ, ਉਹਦੇ ਕੋਲ ਸੀਗੀ, ਇਹਨੇ ਵਾਪਸ ਕਰਤੀ ਫਿਰ ਉਹਨੂੰ ਹਨਾ। ਅਗਲੇ ਦੀ ਮਾਨਤਾ ਯਾਰ, ਬੱਚੇ ਬੱਚੇ ਜਿਹੜੇ ਤੁਹਾਨੂੰ ਪਤਾ ਹੀ ਆਪਣੇ ਆਪ ਬਈ ਐਂ ਕਰਦੇ, ਜੇ ਕਿਸੇ ਤੋਂ ਜਾਨਵਰ ਲੈ ਕੇ ਆਈਦਾ, ਪਹਿਲੀ ਗੱਲ ਤਾਂ ਲੈ ਕੇ ਨਹੀਂ ਆਈਦਾ, ਲੈ ਕੇ ਆਈਦਾ ਚੁੱਪ ਕਰਕੇ ਬੱਚੇ ਕਢਾਈ ਦੇ ਆ, ਵਾਪਸ ਕਰ ਦਈਦੇ ਆ। ਤੇ ਆਪਾਂ ਇਹ ਨਹੀਂ ਕਹਿੰਦੇ ਵੀ ਬਾਈ ਮਰ ਗਿਆ, ਆਹ ਹੋ ਗਿਆ ਜਾਂ ਹੋ ਗਿਆ। ਬਾਈ ਜਿਹੜੇ ਕੰਮ ਨੂੰ ਲਿਆ ਉਹ ਕੰਮ ਨੂੰ ਵਰਤ ਲਓ, ਬਾ ਠੀਕ ਆ, ਜਾਨਵਰ ਅਗਲੇ ਦਾ ਵਾਪਸ ਕਰ ਦਿਓ ਬਾਈ, ਯਕੀਨ ਬਣਿਆ ਰਹਿੰਦਾ। ਕਿਉਂ ਵੀ
ਇਹਦੇ ਪਿਓ ਦਾ ਸ਼ੌਂਕ ਕਰੋ, ਇਹਦਾ ਪਿਓ ਕੱਦ ਕਾਠ।
ਵੇਖੋ ਜੀ ਆਹ ਬਈ ਇਹਦਾ ਜੌਂਸ ਰਾਜਾ ਪਿਓ, ਚਿੱਟੀਆਂ ਅੱਖਾਂ ਦਾ। ਠੀਕ ਆ ਬਾਈ, ਇੱਕ ਰਹਿ ਗਈ ਇਹਦੇ ਪਿਓ ਦੀ ਵੀ। ਹੈ ਇਹ ਸਾਤੇ ਵਾਲੇ ਦਾ ਬਾਈ ਪਿਓ ਆ ਤੇ ਇਹਦੀ ਮਾਂ
ਦੇਦੀ ਹੁਣ ਇਹਦੇ ਨਾਲ ਸ਼ਾਹ ਕਬੂਤਰੀ ਲਾਈ ਆ।
ਉਹ ਰਜਤ ਨੂੰ। ਠੀਕ ਆ ਬਾਈ, ਓਕੇ। ਉਹ ਬਾਈ ਬੱਚਾ ਬੱਚਾ ਜਲਦੀ ਮਾਰ ਮਾਰ ਫੇੜਾ। ਉਹ ਬਚਤ ਹੋ ਗਈ ਬਾਈ, ਬੱਚਾ ਨਿਕਲ ਚੱਲੇਗਾ ਪੂਛ ਦਾ। ਆ ਗਿਆ ਸੀ ਬਾਹਰ, ਉੱਡ ਜਾਂਦਾ ਨਹੀਂ, ਬਹਿਣਾ ਨਹੀਂ ਛੇਤੀ ਯਾਰ, ਕਿਉਂਕਿ ਡਾਵੇ ਕਬੂਤਰਾਂ ਦਾ।
ਲਓ ਜੀ,
ਇਹਦੇ ਬਾਈ ਪੈਰਾਂ ਤੇ ਹੈਗੇ ਡੱਕੇ, ਸ਼ਾਖ ਹੈਗਾ ਬੱਚਾ।
ਇਹਦੇ ਵੀ ਮਾਂ ਪਿਓ ਦਿਖਾਉਂਦੇ ਆ।
ਆ ਲੋ ਪੈਰਾਂ ਤੇ ਡੱਕੇ ਆ, ਬਹੁਤ ਵਧੀਆ ਰਿਜ਼ਲਟ ਆ।
ਬਹੁਤ ਚੰਗਾ ਉੱਡਦਾ ਇਹ ਵੀ।
ਇਹਦੀਆਂ ਰਹਿੰਦੀਆਂ ਹਜੇ ਪੰਜ ਪੰਜ ਹੀ ਰਹਿ ਗਈਆਂ ਬਾਈ ਇਹਦੀਆਂ ਵੀ। ਪੰਜ ਪੰਜ ਕਲੀ ਦਾ ਹੋ ਗਿਆ ਬੱਚਾ, ਬੱਚਾ ਵਧੀਆ ਪੂਰਾ।
ਇਹਦੇ ਮਾਂ ਪਿਓ ਦਿਖਾਉਂਦਾ ਤੁਹਾਨੂੰ।
ਦੋਨੇ ਫੜ ਲਈ ਹੈਗੇ ਤਾਂ ਦੋਨੇ ਲਿਆਉਂਦਾ, ਖੜ ਜਾਓ ਇੱਕ ਮਿੰਟ। ਲਓ ਜੀ ਬਾਈ, ਆ ਖੱਟੀਆਂ ਦੀ ਆ ਕਾਲੀ ਚੀਨੀ ਜੀ ਕਬੂਤਰੀ, ਠੀਕ ਆ।
ਆਹ ਰੱਤੇ ਡੱਬੇ ਵੀ ਕੱਢਦੀ ਆ ਸ਼ਾਹ ਅੱਖੇ।
ਤੇ ਆ ਪੈਰ ਪੂਰ ਪੰਜੇ ਵੀ ਦੇਖ ਲਓ ਇਹਦੇ,
ਆਪ ਇਹਨਾਂ ਦੇ ਡੱਕੇ ਹੈ ਨਹੀਂ।
ਤੇ ਆਹ ਦੇਖ ਲਓ, ਆ ਰਿਹਾ ਕਬੂਤਰ ਖੱਟੀਆਂ ਅੱਖਾਂ ਦਾ ਤੇ ਇਹ ਲਾਲ ਚੀਨੀ। ਇਹ ਆਪਾਂ ਵੀ ਪਹਿਲਾਂ ਬੱਚੇ ਕਢਾਏ, ਵਧੀਆ ਉੱਡਦੇ ਬਈ ਬੱਚੇ, ਪੂਰਾ ਰਿਜ਼ਲਟ ਦਿੰਦੇ ਆ। ਇਹ ਮੈਂ ਤੁਹਾਨੂੰ ਸੱਚ ਦੱਸਾਂ, ਜਿਹੜੇ ਆਪਾਂ ਪੁਰਾਣੇ ਪੁਰਾਣੇ ਵਲੌਗ ਵੇਖਦੇ ਬਈ, ਬਲੈਕੀ ਦਾ ਪਿਓ ਆ ਜਿਹੜਾ ਆਪਣਾ ਬਲੈਕੀ ਹੱਥ ਤੇ ਲੱਗਿਆ ਹੁੰਦਾ ਬੱਚਾ, ਉਹਦਾ ਡੈਡੀ ਹੈ, ਠੀਕ ਆ ਜੀ।
ਤੇ ਇਹ ਗਾਂ ਮਿਲਿਆ ਹੁਣ ਟੀਰੀ ਨਾਲ, ਉਹ ਸੌਰੀ ਖੱਟੀਆਂ ਖਲੀ ਕਬੂਤਰੀ ਨਾਲ।
ਜਿਹੜੀ ਆ ਬੱਚੇ ਕੱਢੀ ਬੈਠੀ ਇਹਦੇ ਨਾਲ ਮਿਲਿਆ ਵਾ ਇਹ ਕਬੂਤਰ।
ਹਾਂ, ਤੇ ਜਿਹੜੀ ਇਹਦੇ ਨਾਲ ਕਬੂਤਰ ਮਿਲਿਆ ਸੀ ਕਾਲਾ ਜੀ ਨੇ, ਇਹ ਇਹਦੇ ਨਾਲ ਹੀ ਮਿਲਿਆ ਹੋਵੇ। ਇਹ ਹੁਣ ਆਏ ਮਿਲ ਗਏ ਤੇ ਆਹ ਹੁਣ ਆਏ ਮਿਲਿਆ ਵਾ।
ਹਾਂ ਠੀਕ ਹੈ ਜੀ, ਇਹ ਇਹਦੇ ਨਾਲ ਕਾਲੇ ਚੀਨ। ਓਕੇ ਬਾਈ, ਓਕੇ ਓਕੇ ਓਕੇ, ਲੱਗ ਗਈ ਸਾਰੀ ਸਮਝ, ਕਹਾਣੀ ਆ ਗਈ ਲੋਟ।
ਹਾਂ, ਆਪਾਂ ਬੱਚਾ ਕਢਾਵਾਂਗੇ ਸ਼ਾਹ ਅੱਖੀ ਨਾਲ ਲਾ ਕੇ, ਜਿਹੜੀ ਆਪਾਂ ਉਧਰੋਂ ਲਾਈ ਆ ਘਰੋਂ।
ਹਾਂ ਹਾਂ ਹਾਂ
ਇਹਦੇ ਵੇਖਾਂਗੇ ਰਿਜ਼ਲਟ ਕਿਵੇਂ। ਆਪ ਵੀ ਬਹੁਤ ਚੰਗਾ ਉੱਡਿਆ ਘਰੇ।
ਬਾਈ, ਇਹ ਨਾ ਪੱਠਾ ਬਹੁਤ ਵਧੀਆ ਉੱਡਿਆ ਵਾ, ਇਹਨੂੰ ਹੋ ਸਕੇ ਤਾਂ ਆਪਾਂ ਨਹੀਂ ਛੱਡਦੇ ਬਾਜੀ, ਠੀਕ ਆ, ਕਿਉਂਕਿ ਇਹਦਾ ਪਿਓ ਹੈ ਨਹੀਂ ਆ, ਮਾਂ ਵੀ ਹੈ ਨਹੀਂ, ਸ਼ਾਹ ਹੈ ਨਾ, ਮਾਂ ਹੈਗੀ ਪਿਓ ਹੈ ਨਹੀਂ ਆ।
ਮਾਂ ਹੈਗੀ ਆ ਤਾਂ ਹਣੀ, ਕਿਉਂਕਿ ਉਹ ਵੀ ਮੈਂ ਰੱਖ ਲਿਆ, ਕਿਉਂਕਿ ਇਹਦੇ ਬੱਚੇ ਕਢਾਵਾਂ ਕਿਵੇਂ ਆਪਾਂ ਨੂੰ ਉੱਡਣਗੇ। ਸ਼ਾਹ ਅੱਖੀ ਨੇ ਲਾਇਆ, ਤੁਹਾਨੂੰ ਸ਼ਾਹ ਅੱਖੀ ਦਿਖਾਉਣਾ ਉਹ ਲਈ ਜਿਹਦੇ ਨਾਲ ਲੱਗਾ ਏ।
ਹਾਂਜੀ ਹਾਂਜੀ, ਓਕੇ ਜੀ, ਓਕੇ।
ਆਹ ਰਹੀ ਮਿੱਤਰੋ ਸ਼ਾਹ ਅੱਖੀ। ਇਹ ਪੁਰਾਣੇ ਬਲੌਗ ਵਾਲੇ ਦੇਖਦੇ ਹੋਣਗੇ, ਡੰਡੇ ਤੇ ਪੂਛ ਕੀਤੀ ਸੀਗੀ ਖੱਟੀਆਂ ਖਾਲੀ।
ਹਾਂਜੀ ਹਾਂਜੀ, ਓਕੇ ਜੀ,
ਇਹ ਬਹੁਤ ਚੰਗੀ ਉੱਡੀ,
ਠੀਕ ਆ ਬਾਈ। ਇਹ ਆਪਣੇ ਕੋਲੇ ਹੱਡੀ ਜਿਹੜੀ ਨਿਕਲੀ ਸੀ ਨਾ, ਉਹ ਸ਼ਾਖੀ ਆ, ਉਹੀ ਆ।
ਇਹਦੇ ਨਾਲ ਲਾਈ ਹੈ ਸ਼ਾਹ ਅੱਖੀ। ਹਾਂ ਉਹੀ ਹੈ।
ਹਾਂ, ਇਹਦੇ ਨਾਲ ਲੱਗ ਗਿਆ ਉਹ।
ਹਾਂ ਹਾਂ, ਇਹਦੇ ਨਾਲ ਲਾਈ ਹੈ।
ਠੀਕ ਹੈ ਜੀ ਬਾਈ, ਦੱਸਿਓ ਕਮੈਂਟ ਕਰਕੇ ਜਾਨਵਰ ਕਿੱਦਾਂ ਲੱਗੇ। ਠੀਕ ਆ, ਬਾਕੀ ਸਾਰੇ ਬਾਕੀ ਪਾਣੀ ਪੂਣੀ ਆ ਤਰਪਾਲ ਪਾਈ ਇਹਨੇ, ਖੁੱਡੇ ਬਚ ਗਏ ਆ ਮੀਂਹ ਤੋਂ ਬਚਾ।
ਬਾਕੀ ਆਪਣੀ ਚੀਨੀ।
ਤੇ ਚੀਨੀ ਨੇ ਬੱਚੇ ਬਈ, ਇਹਦਾ ਚੀਨੀ ਦਾ ਸੀਗਾ ਉਹ ਜਿਹੜਾ ਭੱਜ ਗਿਆ ਹਣ ਗਵਾਚ ਗਿਆ, ਤੇ ਦੂਜਾ ਦਾ ਭਾਈ ਸੀਗਾ ਉਹ ਮਰ ਗਿਆ ਸੀ।
ਹਾਂ, ਕਾਲ ਕਾਲ ਖਾਂਦਾ। ਹਾਂ, ਉਹ ਮਰ ਗਿਆ ਹੀ ਛੱਡੀ। ਹਾਂ, ਦੋਨੇ ਉੜਦੇ।
ਓਕੇ ਜੀ। ਤੇ ਹੁਣ ਇਹਨੇ ਕੱਢਿਆ ਇੱਕ ਕਿ ਦੋ?
ਇੱਕ ਮਿੰਟ ਅੰਮਾ, ਇਹਦਾ ਇੱਕ ਕੱਢਿਆ ਕੰਡਾ ਤੇ ਪਿਆ।
ਇੱਕ ਆਂਡਾ ਖਰਾਬ ਹੋ ਗਿਆ ਤੇ ਇੱਕ ਇਹਨੇ ਬੱਚਾ ਕੱਢਿਆ।
ਹਾਂ ਕਰੋ ਮਿੱਤਰੋ ਆਹ ਚੈੱਕ ਆਪਣੀ ਚੀਨੀ, ਇਹਦਾ ਹੈਗਾ ਕਾਲਕੱਤਾ।
ਇਹ ਚੀਨੀ ਬਈ, ਇਹਦੀ ਭੈਣ ਆਪਾਂ ਮੱਲੀਆਂ ਨੇ ਛੱਡੀ ਸੀਗੀ ਪਿਛਲੇ ਸਾਲ।
ਹਾਂ, ਘਰੇ ਦੋਨੇ ਬਣਾ ਬਾਹਲੀਆਂ ਡਾਵੀਆਂ ਇੰਨੀਆਂ ਉੜਦੀਆਂ ਗਰਮੀ 'ਚ ਨਹੀਂ ਮਰਜੀ ਹੁੰਦੀ। ਤੇ ਗਾਂ ਜਿਹੜੇ ਇਹਦਾ ਪੁੱਤ ਸੀ ਕਾਲਕੱਤਾ, ਜਮਾਂ ਇਹਦੇ ਵਰਗਾ ਹੀ ਸ਼ਕਲ ਸੂਰਤ, ਜਮਾਂ ਇਹਦੇ ਵਰਗੀ। ਤੇ ਉਹ ਘਰੋਂ ਬੈਰੀ ਨੇ ਸੜ ਤੇ ਮੁੜ ਕੇ ਮੁੜੇ ਉੜਦਾ ਬਾਹਲਾ ਹੀ ਘਰੇ।
ਮੂੰਹ ਚੱਕ ਨਹੀਂ ਖੋਲ ਕੇ ਸੱਟ, ਮੈਂ ਬੱਚਾ ਦਿਖਾਉਣਾ ਬਾਈ ਤੁਹਾਨੂੰ ਜਾ।
ਹਾਂ,
ਓਏ ਚੱਲ ਉਧਰ।
ਇਹ ਆ ਰਿਹਾ ਬਾਈ ਚੀਨੀ ਦਾ ਬੱਚਾ, ਇੱਕ ਹੀ ਆ। ਠੀਕ ਆ ਬਾਈ, ਵੇਖੀ ਕਬੂਤਰ ਨਾ ਨਿਕਲ ਜਾਣਾ, ਇਹ ਵੀ ਰਿਸਕ ਹੀ ਹੁੰਦਾ। ਆਹ ਕਬੂਤਰ ਲੱਗਿਆ ਹੋਇਆ ਸਵਾਹ ਰੰਗਾ ਜਿਹਾ, ਆਹ ਵਾਲਾ ਖੱਟੀਆਂ ਦਾ, ਇਹ ਮਿਲਿਆ, ਇਹਦੇ ਨਾਲ ਮਿਲ ਕੇ ਇਹਨੇ ਬੱਚਾ ਕੱਢਿਆ ਹੋਇਆ। ਬਾਕੀ ਠੀਕ ਆ ਬਾਈ, ਇਹ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੀ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਿਸ ਵੀਡੀਓ ਕਿੱਦਾਂ ਲੱਗੀ। ਬਾਏ ਮਿੱਤਰੋ। ਤੇ ਜਾਨਵਰ ਤੁਹਾਨੂੰ ਐਡਾ ਆਏ ਨਹੀਂ, ਆਹ ਪਤਾ ਨਹੀਂ ਕੀ ਡਰਦੀ ਫਿਰਦੀ, ਆਹ ਪਤਾ ਨਹੀਂ ਕੀ ਚੀਜ਼ ਫਿਰਦੀ ਹੈ, ਕਟਾਰਾਂ ਕਟਾਰਾਂ।
ਉਹ ਉੱਡੇ ਫਿਰਦੇ ਜਾਨਵਰ।
ਠੀਕ ਹੈ ਬਾਈ।